ਇੱਕ ਪਾਸੇ ਗੁਰੂ ਪਿਆਰਿਓ ਜਿਹੜੇ ਸਰੀਰ ਨੂੰ ਅਟੈਕ ਹੋਇਆ, ਅਧਰੰਗ ਹੋਇਆ, ਉਹ ਦੂਜੇ ਹੱਥ ਦੇ ਨਾਲ ਉਹ ਹੱਥ ਚੱਕਦਾ, ਦੋਨੋਂ ਹੱਥ ਜੁੜਦੇ ਨੇ। ਹੁਣ ਮੁਖ ਦੇ ਵਿੱਚੋਂ ਆਵਾਜ਼ ਨਿਕਲਦੀ ਏ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਨੇ ਬੁਲਾ ਕੇ ਫਤਿਹ ਆਖਰੀ ਦਰਬਾਰ ਲਾ ਕੇ, ਜਿਵੇਂ ਉੱਥੇ ਉਸ ਸਮੇਂ ਦੇ ਗੁਰੂ ਪਿਆਰਿਓ ਵੱਡੇ ਵੱਡੇ ਰਾਜੇ ਬੈਠੇ ਆ, ਉਹਨਾਂ ਰਾਜਿਆਂ ਦੇ ਨਾਲ ਕਿਹੜੀਆਂ ਗੱਲਾਂ ਸਾਂਝੀਆਂ ਕਰਨ ਲੱਗੇ ਆ। ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਰਾਜਿਆਂ ਨੂੰ ਸੰਬੋਧਨ ਹੋ ਕੇ ਕਹਿਣ ਲੱਗੇ, ਕਹਿੰਦੇ ਆਪਣੀ ਏਕਤਾ ਕਾਇਮ ਰੱਖਿਓ, ਏਕਤਾ ਵਿੱਚ ਬਹੁਤ ਵੱਡਾ ਬਲ ਹੈ, ਤੁਸੀਂ ਆਪਣੇ ਘਰ ਦੇ ਵਿੱਚ ਲੜਾਈ ਨਾ ਪਾਇਓ, ਦੁਨੀਆ ਦੀ ਕੋਈ ਕੌਮ ਨਹੀਂ ਜਿਹੜੀ ਤੁਹਾਡੀ ਸਿੱਖ ਕੌਮ ਨੂੰ ਹਰਾ ਸਕੇ। ਲਓ ਤੱਕਿਓ, ਚਾਲੀ ਸਾਲ ਰਾਜ ਕਰਨ ਵਾਲਾ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਉਹ ਆਖਰੀ ਵਾਰ ਸਿੱਖਾਂ ਨੂੰ ਸੰਬੋਧਨ ਹੋ ਕੇ ਉਹਦੇ ਮੁਖ ਦੇ ਵਿੱਚੋਂ ਜੋ ਬੋਲ ਨਿਕਲਦੇ ਨੇ, ਉਹ ਬੋਲ ਢਾਡੀ ਜਥੇ ਤੋਂ ਹੋਏ ਸੁਣਦੇ ਹੀ ਜਾਣਾ ਜੀ।
ਹੋ ਜੀ ਆਖਰੀ ਬੋਲ ਨੇ ਮੇਰੇ, ਆਖਰੀ ਬੋਲ ਨੇ ਮੇਰੇ ਸਾਰੇ ਸਰਦਾਰਾਂ ਨੂੰ।
ਰਹਿਣੀਆਂ ਸਦਾ ਸਲਾਮਾਂ, ਰਹਿਣੀਆਂ ਸਦਾ ਸਲਾਮਾਂ ਤੁਹਾਡੇ ਦਰਬਾਰਾਂ ਨੂੰ।
ਆਖਰੀ ਬੋਲ ਨੇ ਮੇਰੇ ਸਾਰੇ ਸਰਦਾਰਾਂ ਨੂੰ।
ਰਹਿਣੀਆਂ ਸਦਾ ਸਲਾਮਾਂ, ਰਹਿਣੀਆਂ ਸਦਾ ਸਲਾਮਾਂ ਤੁਹਾਡੇ ਦਰਬਾਰਾਂ ਨੂੰ।
ਨਫ਼ਰਤ ਦਾ ਬੀਜ ਉੱਗੇ ਨਾ, ਨਫ਼ਰਤ ਦਾ ਬੀਜ ਉੱਗੇ ਨਾ, ਰੁੱਤ ਦੇ ਫਿਰ ਪਾਓਗੇ। ਆਪਸ ਦੇ ਵਿੱਚ ਨਾ ਲੜਿਓ, ਰਾਜੇ ਅਖਵਾਓਗੇ। ਆਪਸ ਦੇ ਵਿੱਚ ਨਾ ਲੜਿਓ, ਰਾਜੇ ਅਖਵਾਓਗੇ। ਆਪਸ ਦੇ ਵਿੱਚ ਨਾ ਲੜਿਓ। ਜੀ ਜਿੰਨੀ ਹੋ ਸਕੀ ਹੈ ਸੇਵਾ ਕਰਿਓ ਮਨਜ਼ੂਰ ਜੀ।
ਆਖਰੀ ਵਕਤ ਆ ਗਿਆ, ਚੱਲਿਆ ਹਾਂ ਦੂਰ ਜੀ।
ਜਿੰਨੀ ਹੋ ਸਕੀ ਹੈ ਸੇਵਾ ਕਰਿਓ ਮਨਜ਼ੂਰ ਜੀ।
ਆਖਰੀ ਵਕਤ ਆ ਗਿਆ, ਚੱਲਿਆ ਹਾਂ ਦੂਰ ਜੀ।
ਮੈਨੂੰ ਹੈ ਆਸ ਕਿ ਮੇਰੀ, ਮੈਨੂੰ ਹੈ ਆਸ ਕਿ ਮੇਰੀ ਕੱਲ ਨੂੰ ਅਪਣਾਵੋਗੇ। ਆਪਸ ਦੇ ਵਿੱਚ ਨਾ ਲੜਿਓ, ਰਾਜੇ ਅਖਵਾਵੋਗੇ। ਆਪਸ ਦੇ ਵਿੱਚ ਨਾ ਲੜਿਓ, ਰਾਜੇ ਅਖਵਾਵੋਗੇ। ਆਪਸ ਦੇ ਵਿੱਚ ਨਾ ਲੜਿਓ। ਜੀ ਖੈਬਰ ਤੱਕ ਤੁਸੀਂ ਚਲਾਉਣਾ ਸਿੱਖੀ ਦਾ ਝੰਡਾ ਏ, ਅੱਗੇ ਜੇ ਹੋਰ ਵਧੇਗਾ ਕਾਇਮ ਜੇ ਡੰਡਾ ਹੈ। ਅੱਗੇ ਨੂੰ ਹੋਰ ਵਧੇਗਾ ਕਾਇਮ ਜੇ ਡੰਡਾ ਹੈ।
ਜੀ ਖੈਬਰ ਤੱਕ ਤੁਸੀਂ ਚਲਾਉਣਾ ਸਿੱਖੀ ਦਾ ਝੰਡਾ ਏ।
ਅੱਗੇ ਨੂੰ ਹੋਰ ਵਧੋਗੇ, ਕਾਇਮ ਜੇ ਡੰਡਾ ਹੈ।
ਖੈਬਰ ਤੱਕ ਤੁਸੀਂ ਚਲਾਉਣਾ ਸਿੱਖੀ ਦਾ ਝੰਡਾ ਏ।
ਅੱਗੇ ਨੂੰ ਹੋਰ ਵਧੋਗੇ, ਕਾਇਮ ਜੇ ਡੰਡਾ ਏ।
ਇਸ ਤਰ੍ਹਾਂ ਹੋਰ ਅੱਗੇ ਨੂੰ ਜੀ, ਇਸ ਤਰ੍ਹਾਂ ਹੋਰ ਅੱਗੇ ਨੂੰ ਰਾਜ ਵਧਾਵੋਗੇ। ਆਪਸ ਦੇ ਵਿੱਚ ਨਾ ਲੜਿਓ, ਰਾਜ ਅਖਵਾਵੋਗੇ। ਆਪਸ ਦੇ ਵਿੱਚ ਨਾ ਲੜਿਓ, ਰਾਜ ਅਖਵਾਵੋਗੇ। ਆਪਸ ਦੇ ਵਿੱਚ ਨਾ ਲੜਿਓ। ਜੀ ਢਾਡੀ ਕਡਿਆਣਾ ਆਖੇ ਭਾਵਕ ਹੋਏ ਸਾਰੇ ਨੇ।
ਚੱਲਿਆ ਹੈ ਛੁੱਪ ਚੰਦਰਮਾ, ਰੋਂਦੇ ਪਏ ਤਾਰੇ ਨੇ।
ਜੀ ਢਾਡੀ ਕਡਿਆਣਾ ਆਖੇ ਭਾਵਕ ਹੋਏ ਸਾਰੇ ਨੇ।
ਚੱਲਿਆ ਹੈ ਚੁੱਪ ਚੰਦਰਮਾ, ਰੋਂਦੇ ਪਏ ਸਾਰੇ ਨੇ।
ਜੀ ਕਰਕੇ ਇਨਸਾਫ ਹਮੇਸ਼ਾ, ਕਰਕੇ ਇਨਸਾਫ ਹਮੇਸ਼ਾ ਸੋਭਾ ਕਮਾਵੋਗੇ। ਆਪਸ ਦੇ ਵਿੱਚ ਨਾ ਲੜਿਓ, ਰਾਜ ਅਖਵਾਵੋਗੇ। ਆਪਸ ਦੇ ਵਿੱਚ ਨਾ ਲੜਿਓ, ਰਾਜ ਅਖਵਾਵੋਗੇ। ਆਪਸ ਦੇ ਵਿੱਚ ਨਾ ਲੜਿਓ। ਹੋ ਹੋ।